ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਵੇਖਣ ਨਾਲ ਕੁਝ ਨਹੀਂ ਹੋਵੇਗਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠਿਆਂ ਮੁਕਤ ਨ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਗੱਲ ਸੁਣਨ ਦੀ ਹੈ, ਸ਼ਰੁਤਵਾ ਧਰਮੰ ਵਿਜਾਨਾਤੀ। ਸੁਣਨ ਦੇ ਨਾਲ ਹੀ ਧਰਮ ਦੀ ਪ੍ਰਾਪਤੀ ਹੁੰਦੀ ਹੈ। ਤੇ ਜਦ ਕੋਈ ਧਿਆਨ ਨਾਲ ਸੁਣ ਲੈਂਦਾ ਹੈ, ਫਿਰ ਉਹਦੀ ਰਸਨਾ ਗੀਤ ਗਾਣ ਲੱਗ ਪੈਂਦੀ ਹੈ। ਉਹ ਗਾ ਸਕਦਾ, ਦੂਸਰਾ ਨਹੀਂ। ਜਿਹਨੂੰ ਸੁਣਨਾ ਨਹੀਂ ਆਇਆ, ਯਕੀਨ ਜਾਣੋ ਉਸ ਨੂੰ ਗਾਉਣਾ ਵੀ ਨਹੀਂ ਆਇਆ। ਧਰਮ ਦੀ ਸਾਰੀ ਸਾਧਨਾ ਸੁਣਨ ਤੇ ਖੜੀ ਹੈ। ਜਿਤਨਾ ਗਹਿਰਾਈ ਦੇ ਵਿੱਚ ਕੋਈ ਸੁਣ ਲੈਂਦਾ ਹੈ, ਉਤਨਾ ਹੀ ਸਿਖਰ ਦਾ ਉਹ ਗਾ ਲੈਂਦਾ। ਉਹਦੀ ਗਾਇਕੀ 'ਚ ਉਤਨੀ ਬੁਲੰਦੀ ਹੋਵੇਗੀ ਜਿਹਦੇ ਸੁਣਨ ਦੇ 'ਚ ਬਹੁਤੀ ਗਹਿਰਾਈ ਹੋਵੇ। ਜਿਹੜਾ ਦਰਖਤ ਬਹੁਤ ਉੱਚਾ ਆਸਮਾਨ ਨੂੰ ਛੂੰਹਦਾ ਹੈ, ਉਹਦੀਆਂ ਜੜ੍ਹਾਂ ਬਹੁਤ ਗਹਿਰੀਆਂ ਜਾਂਦੀਆਂ। ਜਿਸ ਦਰਖਤ ਦੀਆਂ ਜੜ੍ਹਾਂ ਸਿਰ ਉੱਪਰ ਉੱਪਰ ਰਹਿ ਜਾਣ, ਜ਼ਮੀਨ ਵਿੱਚ ਗਹਿਰੇ ਨਾ ਜਾਣ, ਉਹ ਦਰਖਤ ਬੁਲੰਦੀਆਂ ਨੂੰ ਛੂੰਹਦਾ ਵੀ ਨਹੀਂ ਹੈ, ਬਹੁਤ ਉੱਚਾ ਨਹੀਂ ਉੱਠੇਗਾ। ਜਿਹੜਾ ਦਰਖਤ ਸਿਖਰ ਨੂੰ ਛੂ ਰਿਹਾ ਹੈ, ਬਹੁਤ ਬੁਲੰਦ ਹੈ, ਬੜਾ ਉੱਚਾ ਹੈ, ਸਪਸ਼ਟ ਹੈ, ਇਹ ਜਿਤਨਾ ਉੱਚਾ ਹੈ ਇਹਦੀ ਜੜ ਉਤਨੀ ਗਹਿਰੇ ਤਲ ਵਿੱਚ ਗਈ ਹੈ। ਜਿਸਨੇ ਜਿਤਨਾ ਗਹਿਰਾ ਸੁਣਿਆ ਹੈ, ਉਸਨੇ ਉਤਨਾ ਹੀ ਉੱਚਾ ਗਾਇਆ ਹੈ। ਇਹ ਮੂਲ ਗੱਲ ਹੈ। ਉਹਦੀ ਗਾਇਕੀ ਦੇ ਵਿੱਚ, ਉਹਦੇ ਉਚਾਰਨ ਦੇ ਵਿੱਚ ਉਤਨੀ ਬੁਲੰਦੀ ਹੋਵੇਗੀ, ਉਤਨੀ ਮਹਾਨਤਾ ਹੋਵੇਗੀ। ਔਰ ਇਹ ਗਾਇਕੀ ਉਹਦੇ ਸੁਣਨ ਤੇ ਖੜੀ ਹੈ, ਉਹਨੇ ਕਿਤਨਾ ਗਹਿਰਾ ਸੁਣਿਆ। ਸੁਣ ਨਹੀਂ ਸਕਿਆ ਤੇ ਯਕੀਨ ਜਾਣੋ ਗਾ ਵੀ ਨਹੀਂ ਸਕਿਆ। ਤੇ ਸੁਣਨਾ ਤੇ ਗਾਵਣਾ, ਇਸੇ ਦੇ ਉੱਤੇ ਹੀ ਧਰਮ ਦੀ ਸਾਰੀ ਦੀ ਸਾਰੀ ਸਾਧਨਾ ਖੜੀ ਹੈ। ਸਰਵਨ ਗੋਬਿੰਦ ਗੁਣ ਸੁਣੋ ਔਰ ਗਾਓ ਰਸਨਾ ਗੀਤ। ਪਹਿਲੇ ਸੁਣੋ, ਬਹੁਤ ਗਹਿਰੇ ਤਲ ਦੇ ਸੁਣੋ, ਔਰ ਇਤਨਾ ਧਿਆਨ ਪੂਰਵਕ ਸੁਣ ਕਿ ਸੁਣ ਕੇ ਤੇਰੀ ਰਸਨਾ ਗਾ ਉੱਠੇ, ਬੋਲ ਉੱਠੇ, ਵਾਹ ਵਾਹ ਨਿਕਲ ਪਵੇ, ਵਾਹਿਗੁਰੂ ਵਾਹਿਗੁਰੂ ਆਪੇ ਨਿਕਲ ਪਏ, ਵਾਹਿਗੁਰੂ ਦੀ ਧੁਨ ਨਿਕਲ ਪਏ। ਤੂੰ ਇਤਨਾ ਗਹਿਰਾਈ ਨਾਲ ਸੁਣ, ਇਤਨਾ ਧਿਆਨ ਪੂਰਵਕ ਸੁਣ। ਤੇ ਧਿਆਨ ਪੂਰਵਕ ਸੁਣਨਾ ਇਹ ਵੀ ਮਜਬੂਰੀ ਹੈ ਆਖਣਾ, ਵਰਨਾ ਸੁਣਦਾ ਹੀ ਧਿਆਨ ਹੈ, ਕੰਨ ਨਹੀਂ ਸੁਣਦੇ। ਸੁਣਨਾ ਕਿਸਨੇ ਹੈ? ਧਿਆਨ ਨਹੀਂ ਤੇ ਸੁਣਨਾ। ਇੱਕ ਬੰਦਾ ਬਹੁਤ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ, ਦੂਜਾ ਸੁਣ ਰਿਹਾ ਹੈ।
ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਬਈ ਤੂੰ ਕਿਉਂ ਨਹੀਂ ਸੁਣੀ? ਬੋਲਣ ਵਾਲਾ ਇਤਨੀ ਉੱਚੀ ਬੋਲਦਾ ਪਿਆ, ਫਿਰ ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਤੂੰ ਸੁਣਨਾ ਤੇ ਧਿਆਨ ਨੇ, ਹੋਰ ਕਿਸੇ ਨੇ ਸੁਣਨਾ। ਤੇ ਮੈਂ ਇਤਨੀ ਅਰਜ਼ ਕਰਾਂ, ਧਿਆਨ ਇੱਕ ਮਿੰਟ ਵਾਸਤੇ ਵੀ ਇਕਾਗਰ ਕਰਨਾ ਗੁਰੂ ਦੀ ਗੱਲ, ਰੱਬ ਦੀ ਗੱਲ ਵਾਸਤੇ ਬੜਾ ਔਖਾ ਹੈ, ਇਧਰ ਉਧਰ ਹੋ ਜਾਂਦਾ। ਜਿਸ ਬੰਦੇ ਦੀ ਸਰੋਤ ਗਹਿਰੀ ਨਹੀਂ, ਉਸ ਬੰਦੇ ਦੀ ਗਾਇਕੀ ਉੱਚੀ ਨਹੀਂ ਹੋਵੇਗੀ। ਬਸ ਇਤਨੀ ਗੱਲ ਹੈ, ਇਹ ਪਹਿਚਾਣ ਹੈ। ਜਿਸ ਦਰਖਤ ਦੀਆਂ ਜੜ੍ਹਾਂ ਬਹੁਤ ਗਹਿਰੀਆਂ ਨਹੀਂ ਨੇ, ਉਹ ਦਰਖਤ ਬਹੁਤ ਉੱਚਾ ਨਹੀਂ ਹੋਵੇਗਾ, ਬਹੁਤ ਬੁਲੰਦ ਨਹੀਂ ਹੋਵੇਗਾ, ਸ਼ਿਖਰਤਾ ਨੂੰ ਨਹੀਂ ਛੂਵੇਗਾ, ਬੁਲੰਦੀਆਂ ਨੂੰ ਨਹੀਂ ਛੂਵੇਗਾ। ਜਿਸ ਦੀ ਗਾਇਕੀ ਦੇ ਵਿੱਚ ਬੁਲੰਦੀ ਆ ਗਈ ਹੈ, ਜਿਸ ਦੇ ਵਾਹਿਗੁਰੂ ਵਾਹਿਗੁਰੂ ਆਖਣ ਦੇ ਵਿੱਚ ਉਚਤਾਈ ਆ ਗਈ ਹੈ, ਸਪਸ਼ਟ ਜਾਣੋ ਨੇ ਸੁਣਿਆ ਬਹੁਤ ਗਹਿਰੇ ਧਿਆਨ ਦੇ ਨਾਲ, ਬੜੀ ਇਕਾਗਰਤਾ ਨਾਲ ਸੁਣਿਆ। ਸੁਣਿਆ ਹੋਇਆ ਇਤਨਾ ਗਹਿਰਾ ਚਲਿਆ ਗਿਆ ਕਿ ਹੁਣ ਬੋਲ ਬੜੇ ਉੱਚੇ ਨਿਕਲ ਰਹੇ ਨੇ, ਹੁਣ ਬੋਲ ਬੜੇ ਬੁਲੰਦ ਪਾ ਨਿਕਲ ਰਹੇ ਨੇ, ਹੁਣ ਬੋਲਣਾ ਬਹੁਤ ਉੱਚਾ ਹੈ ਇਸ ਦਾ। ਸਰਵਨ ਗੋਬਿੰਦ ਗੁਣ ਸੁਣੋ, ਤੂੰ ਸੁਣ ਪਹਿਲੇ। ਜਿਹਨੂੰ ਵੇਖਿਆ ਨਹੀਂ, ਜਿਹਨੂੰ ਜਾਣਿਆ ਨਹੀਂ, ਉਹਨੂੰ ਸੁਣਨਾ ਬਹੁਤ ਵੱਡੇ ਸਾਹਸ ਦੀ ਲੋੜ ਹੈ, ਹਿੰਮਤ ਦੀ ਲੋੜ ਹੈ। ਜਿਹਨੂੰ ਕਦੀ ਵੇਖਿਆ ਨਹੀਂ, ਜਿਹਨੂੰ ਕੋਈ ਜਾਣਿਆ ਨਹੀਂ, ਜਿਹਨੂੰ ਕਦੀ ਸਮਝਿਆ ਨਹੀਂ, ਤੇ ਉਹਦੀ ਗੱਲ ਸੁਣਨੀ ਤੇ ਬੜੀ ਧਿਆਨਪੂਰਵਕ, ਬੜੀ ਇਕਾਗਰਤਾ ਦੇ ਨਾਲ ਖਿਮਾ ਕਰਨੀ ਬਹੁਤ ਵੱਡੀ ਹਿੰਮਤ ਦੀ ਲੋੜ ਹੈ, ਬਹੁਤ ਵੱਡੇ ਸਾਹਸ ਦੀ ਲੋੜ ਹੈ, ਬਹੁਤ ਵੱਡੀ ਸ਼ਰਧਾ ਦੀ ਲੋੜ ਹੈ। ਵਰਨਾ ਜਿਹਨੂੰ ਵੇਖਿਆ ਨਹੀਂ, ਜਿਹਨੂੰ ਜਾਣਿਆ ਨਹੀਂ, ਜਿਹਨੂੰ ਸਮਝਿਆ ਨਹੀਂ, ਉਹਦੀ ਗੱਲ ਸੁਣੀ ਕਿਸ ਤਰ੍ਹਾਂ ਧਿਆਨ ਨਾਲ ਸੁਣੀ? ਜਾਣਦੇ ਹੀ ਨਹੀਂ ਉਸ ਨੂੰ, ਵੇਖਿਆ ਹੀ ਨਹੀਂ, ਸਮਝਿਆ ਹੀ ਨਹੀਂ, ਉਹਦੀ ਗੱਲ ਸੁਣੀ। ਪਰ ਧਰਮ ਦੀ ਸਾਰੀ ਸਾਧਨਾ ਕਹਿੰਦੀ ਏ, ਜੇ ਤੂੰ ਸੁਣ ਲਵੇਂ ਤੇ ਵੇਖ ਵੀ ਲਵੇਂਗਾ, ਜੇ ਤੂੰ ਸੁਣ ਲਵੇਂ ਤੇ ਜਾਣ ਵੀ ਲਵੇਂਗਾ, ਜੇ ਤੂੰ ਸੁਣ ਲਵੇਂ ਤੇ ਤੇਰਾ ਸੰਬੰਧ ਵੀ ਜੁੜ ਜਾਏਗਾ, ਜੇ ਤੂੰ ਸੁਣ ਲਵੇਂ ਤਾਂ ਉਹਦੇ ਨਾਲ ਤੇਰਾ ਰਿਸ਼ਤਾ ਵੀ ਜੁੜ ਜਾਏਗਾ, ਤੈਨੂੰ ਸਭ ਕੁਝ ਦੀ ਸਮਝ ਵੀ ਪੈ ਜਾਏਗੀ। ਤੋ ਧਰਮ ਦੀ ਸਾਰੀ ਦੀ ਸਾਰੀ ਸਾਧਨਾ ਸੁਣਨ ਤੇ ਖੜੀ ਹੈ। ਇਸ ਵਾਸਤੇ ਸਤਿਗੁਰੂ ਦੇਵ ਜੀ ਮਹਾਰਾਜ ਮੂਲ ਪੰਕਤੀ ਜੋ ਜਪਜੀ ਸਾਹਿਬ ਦੀ ਉਸ ਦੇ ਸਪਸ਼ਟ ਕਹਿੰਦੇ ਨੇ, ਸੁਣੀਐ ਮੰਨੀਐ ਮਨ ਕੀਤਾ ਭਾਵ। ਪ੍ਰਥਮ ਤੇ ਸੁਣਨਾ, ਮੂਲ ਗੱਲ ਸੁਣਨ ਦੀ। ਸ਼ਰੁਤਵਾ ਧਰਮੰ ਵਿਜਾਨਾਤੀ।
ਜੇ ਇੱਕ ਗੁਰ ਕੀ ਸਿੱਖ ਸੁਣੀ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਜਿਸ ਨੇ ਜਿਤਨਾ ਗਹਿਰੇ ਤਲ ਵਿੱਚ ਸੁਣਿਆ, ਗਹਿਰਾਈ ਦੇ ਚੋਂ ਪਾਪ ਦੁੱਖ ਨਿਕਲ ਜਾਣਗੇ। ਔਰ ਜਦ ਪਾਪ ਨਿਕਲ ਗਏ, ਦੁੱਖ ਨਿਕਲ ਗਏ, ਹਿਰਦਾ ਹੌਲਾ ਹੋ ਗਿਆ, ਅੰਦਰ ਖੁਸ਼ੀ ਪੈਦਾ ਹੋਈ, ਗੀਤ ਫੁੱਟਣਗੇ, ਖੁਸ਼ੀ ਦੇ ਗੀਤ, ਆਨੰਦ ਦੇ ਗੀਤ। ਉਹਨਾਂ ਗੀਤਾਂ ਵਿੱਚ ਬੜੀ ਬੁਲੰਦੀ ਹੋਵੇਗੀ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਤਾਨਸੈਨ ਦੇ ਸੰਬੰਧ ਵਿੱਚ, ਅਕਬਰ ਦੇ ਨੌ ਰਤਨਾਂ ਦੇ ਚੋਂ, ਦਰਬਾਰੀ ਨੌ ਰਤਨਾਂ ਦੇ ਚੋਂ ਇਹ ਇੱਕ ਬੜਾ ਕੀਮਤੀ ਰਤਨ ਸੀ ਤੇ ਅਕਬਰ ਇਸ ਤੇ ਬਹੁਤ ਖੁਸ਼ ਸੀ, ਬਹੁਤ ਖੁਸ਼ ਸੀ। ਤੇ ਅਕਬਰ ਨੇ ਇੱਕ ਦਿਨ ਪੁੱਛ ਲਿਆ ਤਾਨਸੈਨ ਨੂੰ, ਤੂੰ ਇਤਨਾ ਗਹਿਰਾ ਗਾਉਣਾ ਹੈ, ਤੇਰੇ ਗਾਉਣ ਦੇ ਵਿੱਚ ਇਤਨਾ ਰਸ ਹੈ, ਮੈਨੂੰ ਇਤਨਾ ਸਵਾਦ ਆਉਂਦਾ ਹੈ, ਤੇ ਜਿਸ ਗੁਰੂ ਕੋਲੋਂ ਤੂੰ ਸਿੱਖਿਆ ਉਹ ਗੁਰੂ ਤੇ ਬਹੁਤ ਮਹਾਨ ਹੋਵੇਗਾ। ਸਵਾਮੀ ਹਰੀਦਾਸ ਦਾ ਚੇਲਾ ਸੀ ਬਿੰਦਰਾਬਨ ਵਾਲੇ ਦਾ, ਉਹਦੇ ਕੋਲ ਇਸਨੇ ਸੰਗੀਤ ਸਿੱਖਿਆ ਸੀ। ਤਾਨਸੈਨ ਕਹਿਣ ਲੱਗੇ, ਹਾਂ ਮੈਂ ਤੇ ਕੁਛ ਵੀ ਨਹੀਂ, ਜੋ ਮੇਰਾ ਗੁਰੂ ਗਾਉਂਦਾ ਹੈ, ਜੋ ਮੇਰਾ ਉਸਤਾਦ ਗਾਉਂਦਾ ਹੈ, ਉਹ ਮੈਂ ਇਸ ਜ਼ਬਾਨ ਨਾਲ ਬਿਆਨ ਵੀ ਨਹੀਂ ਕਰ ਸਕਦਾ ਔਰ ਉਸ ਦਾ ਇਹ ਲੇਸ਼ ਮਾਤਰ ਵੀ ਮੈਂ ਪ੍ਰਗਟ ਨਹੀਂ ਕਰ ਸਕਦਾ। ਉਹ ਇਤਨਾ ਮਹਾਨ ਗਾਉਂਦਾ ਹੈ, ਉਹਦੀ ਗਾਇਕੀ ਦੇ ਵਿੱਚ ਇਤਨੀ ਬੁਲੰਦੀ ਹੈ। ਅਕਬਰ ਕਹਿਣ ਲੱਗੇ, ਫਿਰ ਮੈਂ ਸੁਣਨਾ, ਹਰੀਦਾਸ ਨੂੰ ਮੈਂ ਸੁਣਨਾ। ਤਾਨਸੈਨ ਕਹਿਣ ਲੱਗੇ, ਉਹ ਤੇ ਜਦ ਮੌਜ ਚ ਆਉਂਦਾ ਹੈ, ਮਸਤੀ ਚ ਆਉਂਦਾ ਹੈ, ਉਦੋਂ ਗਾਉਂਦਾ, ਉਂਝ ਨਹੀਂ ਗਾਉਂਦਾ, ਕਹਿਣ ਤੇ ਨਹੀਂ ਗਾਉਂਦਾ, ਆਖਣ ਤੇ ਨਹੀਂ ਗਾਉਂਦਾ, ਜਦ ਉਸ ਦੇ ਅੰਦਰੋਂ ਨਗਮੇ ਫੁੱਟਦੇ ਨੇ ਉਦੋਂ ਗਾਉਂਦਾ। ਇਤਿਹਾਸ ਇਹ ਕਹਿੰਦਾ ਹੈ ਕਿ ਸਾਹਿਤ, ਕਲਾ ਤੇ ਸੰਗੀਤ ਦਾ ਇਹ ਪ੍ਰੇਮੀ ਸੀ ਅਕਬਰ। ਇੱਕ ਦਿਨ ਰਾਤ ਨੂੰ ਹਰੀਦਾਸ ਦੀ ਕੁਟੀਆ ਦੇ ਆਲੇ ਦੁਆਲੇ ਇੱਕ ਦਰਖਤ ਥੱਲੇ ਛੁਪ ਗਏ ਅਕਬਰ ਤੇ ਤਾਨਸੈਨ। ਸੁਣਿਆ ਸੀ ਅੱਧੀ ਰਾਤ ਤੋਂ ਬਾਅਦ ਕਦੀ ਮੌਜ ਚ ਆਉਂਦਾ ਹਰੀਦਾਸ ਤੇ ਗਾਉਂਦਾ। ਵਾਕਈ ਉਸਨੇ ਗਾਇਆ। ਅੱਧੀ ਰਾਤ ਬਤੀਤ ਹੋਈ ਤੇ ਜਦ ਮੈਂ ਇਤਿਹਾਸ ਪੜ੍ਹਿਆ ਤੋ ਸਬਰ ਦੀ ਦਾਦ ਦੇਣੀ ਪਏਗੀ ਅਕਬਰ ਦੇ ਵੀ ਕਿ ਉਡੀਕਦਾ ਰਿਹਾ ਕਦੋਂ ਗਾਏਗਾ।
ਨਹੀਂ ਤੇ ਇਤਨਾ ਸਮਰਾਟ ਮੁਗਲ ਆਜ਼ਮ ਤੇ ਇਤਨਾ ਸੁੱਖ ਰਹਿਣਾ, ਥੋੜ੍ਹੀ ਜਿਹੀਆਂ ਗੱਲ ਤੇ ਬੇਚੈਨ ਹੋ ਸਕਦਾ ਸੀ, ਵਾਪਸ ਜਾ ਸਕਦਾ ਸੀ। ਉਹਦੇ ਸਬਰ ਨੂੰ ਦਾਦ ਦੇਣੀ ਪਏਗੀ। ਜਦੋਂ ਗਾਇਆ ਵਿਸਮਾਤ ਤਾਰੀ ਹੋ ਗਿਆ। ਤਾਂ ਅਕਬਰ ਨੇ ਪਹਿਲਾ ਪ੍ਰਸ਼ਨ ਤਾਨਸੈਨ ਤੇ ਇਹ ਕੀਤਾ, ਤੇਰੀ ਗਾਇਕੀ ਤੇ ਇਤਨਾ ਰਸ ਕਿਉਂ ਨਹੀਂ, ਤੇਰੀ ਗਾਇਕੀ ਇਤਨੀ ਬੁਲੰਦ ਕਿਉਂ ਨਹੀਂ ਹੈ? ਇਹ ਪਹਿਲਾ ਪ੍ਰਸ਼ਨ ਸੀ ਅਕਬਰ ਦਾ। ਮੁੱਦਤਾਂ ਤੋਂ ਸੁਣਦਾ ਆ ਰਿਹਾ ਸੀ ਤਾਨਸੈਨ ਨੂੰ, ਤੇਰੀ ਗਾਇਕੀ ਦੇ ਵਿੱਚ ਇਤਨੀ ਪ੍ਰਵਾਜ਼ ਕਿਉਂ ਨਹੀਂ ਹੈ, ਇਤਨੀ ਬੁਲੰਦ ਕਿਉਂ ਨਹੀਂ ਹੈ? ਤਾਨਸੈਨ ਨੇ ਕਹਿ ਦਿੱਤਾ, ਗੱਲ ਸਪਸ਼ਟ ਹੈ, ਹਰੀਦਾਸ ਗਾਉਂਦੇ ਨੇ ਪਰਮਾਤਮਾ ਵਾਸਤੇ, ਮੈਂ ਗਾਉਂਦਾ ਤੇਰੇ ਵਾਸਤੇ। ਜਿਤਨਾ ਵੱਡਾ ਪਰਮਾਤਮਾ ਹੈ, ਉਸ ਪਰਮਾਤਮਾ ਵਾਸਤੇ ਅਗਰ ਗਾਇਆ ਗਿਆ ਤਾਂ ਉਤਨਾ ਹੀ ਵੱਡਾ ਹੋਵੇਗਾ, ਉਤਨਾ ਹੀ ਬੁਲੰਦ ਹੋਵੇਗਾ। ਮੈਂ ਗਾਉਂਦਾ ਤੇਰੇ ਵਾਸਤੇ ਤੇ ਤੂੰ ਜਿਤਨਾ ਹੈ, ਤੇਰੇ ਤੋਂ ਉੱਚੀ ਗਾਇਕੀ ਕਿਸ ਤਰ੍ਹਾਂ ਜਾਏਗੀ ਮੇਰੀ? ਮੈਂ ਤੇ ਸਿਰਫ ਤੇਰੇ ਵਾਸਤੇ ਗਾਉਂਦਾ। ਇਸ ਵਾਸਤੇ ਮੇਰੀ ਗਾਇਕੀ ਦੇ ਵਿੱਚ ਬੁਲੰਦੀ ਨਹੀਂ ਹੈ, ਮੇਰੀ ਗਾਇਕੀ ਦੇ ਵਿੱਚ ਇਤਨੀ ਪ੍ਰਵਾਜ਼ ਨਹੀਂ ਹੈ, ਮੇਰੀ ਗਾਇਕੀ ਦੇ ਵਿੱਚ ਇਤਨੀ ਉੱਚਤਾ ਨਹੀਂ ਹੈ। ਤੇ ਹਰੀਦਾਸ ਗਾਉਂਦੇ ਨੇ ਪ੍ਰਮਾਤਮਾ ਵਾਸਤੇ, ਤੇ ਪ੍ਰਮਾਤਮਾ ਇਤਨਾ ਬੁਲੰਦ ਹੈ, ਇਤਨਾ ਬੁਲੰਦ ਹੈ ਤੇ ਪ੍ਰਮਾਤਮਾ ਵਾਸਤੇ ਜੋ ਗਾਇਆ ਗਿਆ ਉਹ ਗਾਇਕੀ ਵੀ ਬੜੀ ਬੁਲੰਦ ਹੁੰਦੀ ਹੈ, ਬੜੀ ਉੱਚੀ ਹੁੰਦੀ ਹੈ। ਤੇਰੇ ਤੇ ਮੇਰੇ ਵਿੱਚ ਜੋ ਸੰਬੰਧ ਹੈ, ਮੈਂ ਗਾਉਂਦਾ ਤੂੰ ਸੁਣਦਾ, ਤੋ ਜਿਤਨੀ ਤੇਰੀ ਹਸਤੀ ਹੈ ਉਤਨਾ ਹੀ ਮੇਰਾ ਸੰਗੀਤ ਹੈ। ਜਿਤਨੀ ਪਰਮਾਤਮਾ ਦੀ ਹਸਤੀ ਹੈ ਉਤਨਾ ਹਰੀਦਾਸ ਦਾ ਸੰਗੀਤ ਹੈ। ਇਸ ਵਾਸਤੇ ਭਗਤਾਂ ਨੇ ਜਦ ਕੋਈ ਬੋਲ ਬੋਲੇ ਨੇ ਤਾਂ ਉਹਨਾਂ ਬੋਲਾਂ ਨੂੰ ਅਮਰ ਬੋਲ ਆਖਿਆ ਗਿਆ, ਉੱਚੇ ਬੋਲ ਆਖਿਆ ਗਿਆ, ਮਹਾਨ ਬੋਲ ਆਖਿਆ ਗਿਆ, ਖਸਮ ਦੇ ਬੋਲ ਆਖਿਆ ਗਿਆ, ਅਮਿੱਟ ਬੋਲ ਆਖਿਆ ਗਿਆ, ਅੰਮ੍ਰਿਤਮਈ ਬੋਲ ਆਖਿਆ ਗਿਆ। ਇਤਨਾ ਗਹਿਰਾ ਉਹਨਾਂ ਨੇ ਸੁਣਿਆ ਕਿ ਉਹਨਾਂ ਦਾ ਬੋਲਿਆ ਹੋਇਆ, ਉਹਨਾਂ ਦਾ ਗਾਇਆ ਹੋਇਆ ਇੱਕਦਮ ਬੁਲੰਦੀਆਂ ਨੂੰ ਛੂ ਗਿਆ। ਮੈਂ ਫਿਰ ਅਰਜ਼ ਕਰਾਂ, ਜਿੱਥੇ ਜਦ ਕਿਸੇ ਦੇ ਬੋਲ ਬੜੇ ਬੁਲੰਦ ਦਿਖਾਈ ਦੇਣ, ਸਮਝ ਲੈਣਾ ਜੜ੍ਹਾਂ ਬਹੁਤ ਗਹਿਰੀਆਂ ਨੇ, ਬਹੁਤ ਗਹਿਰੀਆਂ ਨੇ। ਤੇ ਇਹ ਬਾਹਰ ਦਾ ਪ੍ਰਮਾਣ ਸਾਰਥਿਕ ਹੈ ਕਿ ਜਿਸ ਦਰਖਤ ਦੀਆਂ ਜੜ੍ਹਾਂ ਬਹੁਤ ਗਹਿਰਾਈ 'ਚ ਨਹੀਂ ਜਾਣਗੀਆਂ, ਉਹ ਬਹੁਤ ਉੱਚਾ ਵੀ ਨਹੀਂ ਉੱਠ ਸਕੇਗਾ। ਜਿਹਦੇ ਬੋਲ ਬਹੁਤ ਉੱਚੇ ਨੇ, ਉਹਦੀ ਸਰੋਤ ਬੜੀ ਗਹਿਰੀ ਹੋਵੇਗੀ, ਉਹਨੇ ਸੁਣਿਆ ਬੜੇ ਧਿਆਨ ਨਾਲ ਹੋਵੇਗਾ।
ਉਹ ਵਾਹਿਗੁਰੂ ਵਾਹਿਗੁਰੂ ਉਚਾਰਨ ਕਰਦਿਆਂ ਵੀ ਬੜੇ ਧਿਆਨ ਨਾਲ ਉਸਨੇ ਸੁਣਿਆ ਹੋਵੇਗਾ। ਉਹਨੇ ਗੁਰੂ ਦੇ ਬੋਲ ਬੜੇ ਧਿਆਨ ਨਾਲ ਸੁਣੇ ਹੋਣਗੇ, ਬੜੇ ਗਹਿਰੇ ਤਲ ਨਾਲ ਸੁਣੇ ਹੋਣਗੇ, ਤੇ ਜਿਤਨੀ ਗਹਿਰਾਈ ਨਾਲ ਸੁਣਿਆ ਹੋਵੇਗਾ ਉਤਨੇ ਉੱਚੇ ਬੋਲ ਪ੍ਰਗਟ ਹੋਣਗੇ। ਤੋ ਸਾਹਿਬ ਕਹਿੰਦੇ ਨੇ ਖੁਸ਼ੀ ਦੇ ਗੀਤ ਗਾ, ਸੋਹਿਲਾ ਗਾ, ਨਿਰਭਉ ਦਾ ਗਾ, ਭੈਭੀਤ ਦਾ ਕੀ ਸੋਹਿਲਾ ਗਾਣਾ। ਤਾਨਸੈਨ ਸਾਰੀ ਜ਼ਿੰਦਗੀ ਡਰਿਆ ਹੀ ਰਿਹਾ, ਭੈਭੀਤ ਰਿਹਾ। ਲੰਬੀ ਚੌੜੀ ਗਾਥਾ ਹੈ। ਅਕਬਰ ਵਾਸਤੇ ਗਾਉਂਦਾ ਸੀ, ਅਕਬਰ ਆਪ ਡਰਿਆ ਰਹਿੰਦਾ ਸੀ, ਮੇਰਾ ਰਾਜਪਾਟ ਕੋਈ ਖੋਹ ਨਾ ਲਵੇ। ਰਾਜਪੂਤਾਂ ਨਾਲ ਝਗੜਾ ਲੈਂਦਾ ਸੀ, ਕਿਧਰੇ ਨਾ ਕਿਧਰੇ ਬਗਾਵਤ ਹੋ ਜਾਂਦੀ ਸੀ, ਨੀਂਦ ਹਰਾਮ ਹੋ ਜਾਂਦੀ ਸੀ। ਤੇ ਇਸ ਤਰ੍ਹਾਂ ਦੀ ਬੰਦੇ ਦੀ ਖੁਸ਼ੀ ਵਾਸਤੇ ਅਗਰ ਗਾਇਆ ਜਾਏ ਤਾਂ ਜਿਹੜਾ ਆਪ ਭੈਭੀਤ ਹੈ ਉਹ ਗਾਇਕੀ ਵੀ ਭੈ ਦੇ ਵਿੱਚ ਹੋਵੇਗੀ, ਉੱਚੀ ਨਹੀਂ ਹੋ ਸਕਦੀ, ਬੁਲੰਦ ਨਹੀਂ ਹੋ ਸਕਦੀ। ਇਸ ਵਾਸਤੇ ਸਾਹਿਬ ਕਹਿੰਦੇ ਨੇ ਖੁਸ਼ੀ ਦੇ ਗੀਤ ਗਾਓ, ਕਿਸ ਦੇ? ਨਿਰਭਉ ਦੇ। ਤੇ ਨਿਰਭਉ ਕੇਵਲ ਨਿਰੰਕਾਰ ਹੈ, ਨਿਰਭਉ ਕੇਵਲ ਪ੍ਰਮਾਤਮਾ ਹੈ, ਨਿਰਭਉ ਕੇਵਲ ਅਕਾਲ ਪੁਰਖ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਿ ਖੁਸ਼ੀ ਦੇ ਗੀਤ ਤੂੰ ਗਾ, ਪਰ ਕਿੱਥੇ ਗਾਈਏ, ਕਿਹੜੀ ਥਾਂ ਤੇ ਗਾਈਏ, ਗਾਣ ਦੀ ਪ੍ਰੇਰਣਾ ਕਿੱਥੋਂ ਲਈਏ? ਤੋ ਸਤਿਗੁਰੂ ਦੇਵ ਜੀ ਮਹਾਰਾਜ ਨੇ ਜੋ ਬੋਲ ਇੱਥੇ ਅੰਕਿਤ ਕੀਤੇ ਨੇ ਆਪ ਜੀ ਦੇ ਸਾਹਮਣੇ ਰੱਖਾਂ। ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਜਿਸ ਘਰ ਵਿੱਚ ਕੀਰਤੀ ਆਖੀ ਜਾਂਦੀ ਹੈ, ਕੀਰਤਨ ਕੀਤਾ ਜਾਂਦਾ ਹੈ, ਜਿਸ ਘਰ ਵਿੱਚ ਬੈਠ ਕੇ ਕਰਤੇ ਪੁਰਖ ਦੀ ਵਿਚਾਰ ਚੱਲਦੀ ਹੈ, ਕੀਰਤਨ ਚੱਲਦਾ ਹੈ, ਵਿਚਾਰਾਂ ਚੱਲਦੀਆਂ ਨੇ, ਬੋਲ ਚੱਲਦੇ ਨੇ, ਔਰ ਜਿਤਨੇ ਜ਼ਿਆਦਾ ਜਿਸ ਘਰ ਵਿੱਚ ਬੋਲ ਚੱਲਣ ਉਹ ਘਰ ਉਤਨਾ ਹੀ ਪਵਿੱਤਰ ਹੋ ਜਾਂਦਾ ਹੈ। ਔਰ ਇੱਕ ਦਿਨ ਇਤਨਾ ਪਵਿੱਤਰ ਹੋ ਜਾਂਦਾ ਹੈ ਕਿ ਉਸ ਘਰ ਨੂੰ ਤੀਰਥ ਕਹਿਣਾ ਪੈਂਦਾ ਹੈ। ਇਹ ਤੀਰਥ ਹੈ। ਧਾਰਮਿਕ ਮੰਦਰ ਤੇ ਬਹੁਤ ਸਾਰੇ ਨੇ, ਪਰ ਤੀਰਥ ਥੋੜੇ ਨੇ। ਗੁਰਦੁਆਰੇ ਬਹੁਤ ਸਾਰੇ ਨੇ, ਪਰ ਜਿਨ੍ਹਾਂ ਗੁਰਦੁਆਰਿਆਂ ਨੂੰ ਅਸੀਂ ਤੀਰਥ ਕਹਿ ਦਿੰਦੇ ਹਾਂ ਥੋੜੇ ਨੇ। ਹਿੰਦੂਆਂ ਦੇ ਮੰਦਰ ਲੱਖਾਂ ਨੇ ਹਿੰਦੁਸਤਾਨ ਦੇ ਵਿੱਚ, ਪਰ ਤੀਰਥਾਂ ਦੀ ਗਿਣਤੀ ਸਿਰਫ 68 ਹੈ, 68। ਤੇ ਮੰਦਰ 68 ਇੱਕ ਸ਼ਹਿਰ ਦੇ ਵਿੱਚ ਮਿਲ ਜਾਣਗੇ। ਧਾਰਮਿਕ ਮੰਦਰ ਤੇ ਇੱਕ ਇੱਕ ਸ਼ਹਿਰ ਦੇ 100-100 ਮਿਲ ਜਾਣਗੇ। ਰਾਜਸਥਾਨ ਦੇ ਸ਼ਹਿਰ ਹਰ ਗਲੀ ਦੇ 4-4 5-5 ਮੰਦਰ, ਤੇ ਪੂਰੇ ਇੱਕ ਸ਼ਹਿਰ ਦੇ 150-150 200-200 ਮੰਦਰ ਨੇ। ਪਰ ਸਮੁੱਚੇ ਭਾਰਤ ਦੇ ਵਿੱਚ ਤੀਰਥ ਤੇ ਕੁੱਲ 68 ਹੀ ਬਣਦੇ ਨੇ ਹਿੰਦੂਆਂ ਦੇ, ਤੇ ਮੰਦਰ ਗਿਣੋਗੇ ਤੇ ਲੱਖਾਂ ਨੇ।
ਹੂਬਹੂ ਇੱਕ ਗੱਲ ਇੱਥੇ ਮਨੁੱਖ ਦੇ ਅੰਦਰ ਪੈਦਾ ਹੁੰਦੀ ਹੈ ਕਿ ਧਾਰਮਿਕ ਮੰਦਰ ਤੇ ਤੀਰਥ ਵਿੱਚ ਆਖਰ ਅੰਤਰਾ ਕੀ ਹੈ? ਬਹੁਤ ਵੱਡਾ ਅੰਤਰ ਹੈ, ਬਹੁਤ ਵੱਡਾ ਅੰਤਰ ਹੈ। ਜਿੱਥੇ ਬਹੁਤ ਜ਼ਿਆਦਾ ਗਾਵਿਆ ਗਿਆ, ਜਿੱਥੇ ਬਹੁਤ ਜ਼ਿਆਦਾ ਕੀਰਤੀ ਕੀਤੀ ਗਈ ਹੈ, ਔਰ ਇਤਨੀ ਕੀਰਤੀ ਕੀਤੀ ਗਈ ਹੈ ਕਿ ਉਸ ਥਾਂ ਦਾ ਮਾਹੌਲ ਹੀ ਐਸਾ ਹੋ ਗਿਆ ਹੈ, ਹੁਣ ਕੋਈ ਬੈਠੇ ਤੇ ਉਹਦੀ ਰਸਨਾ ਆਪਣੇ ਆਪ ਗਾਇਨ ਕਰਨ ਲੱਗ ਪਵੇ। ਇਸ ਤਰ੍ਹਾਂ ਦੇ ਅਸਥਾਨ ਨੂੰ, ਇਸ ਤਰ੍ਹਾਂ ਦੇ ਮੰਦਰ ਨੂੰ ਤੀਰਥ ਕਹਿੰਦੇ ਨੇ। ਅਗਰ ਕੋਈ ਮਨੁੱਖ ਚਾਹਵੇ ਤੇ ਆਪਣਾ ਘਰ ਵੀ ਤੀਰਥ ਬਣਾ ਸਕਦਾ ਹੈ, ਬਣ ਜਾਂਦਾ ਹੈ। ਬਹੁਤੀ ਸਿਫਤੋ ਸਲਾਹ ਹੈ, ਬਹੁਤਾ ਹੀ ਜਪ ਤਪ ਘਰ ਦੇ ਚੱਲਦਾ ਹੈ, ਘਰ ਤੀਰਥ ਬਣ ਜਾਂਦਾ ਹੈ। ਇਸ ਵਾਸਤੇ ਭਗਤਾਂ ਦੇ ਘਰ ਅੱਜ ਵੀ ਤੀਰਥ ਨੇ। ਕਬੀਰ ਜਿਸ ਘਰ ਦੇ ਚ ਰਹੇ, ਬਨਾਰਸ ਦੇ ਚ ਲੋਕੀ ਜਾਂਦੇ ਨੇ ਉਸ ਘਰ ਦੇ ਦਰਸ਼ਨ ਕਰਨਾ, ਤੀਰਥ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਘਰ ਵਿੱਚ ਵੱਡੇ ਹੋਏ, ਪਾਲਣ ਪੋਸ਼ਣਾ ਹੋਈ, ਆਲੇ ਦੁਆਲੇ ਬੱਚਿਆਂ ਨਾਲ ਖੇਡਦੇ ਰਹੇ, ਸਭ ਤੀਰਥ ਬਣ ਗਏ। ਤਲਵੰਡੀ ਨਨਕਾਣਾ ਸਾਹਿਬ ਬਣ ਗਈ। ਜਿੱਥੇ ਜਿੱਥੇ ਬੱਚਿਆਂ ਨਾਲ ਖੇਡਦੇ ਰਹੇ ਤੇ ਖੇਡਦੇ 'ਚ ਵੀ ਬੰਦਗੀ ਸੀ। ਬੱਚਿਆਂ ਦੇ ਨਾਲ ਖੇਡਦੇ ਨੇ ਤੇ ਸਤਨਾਮ ਸਤਨਾਮ ਜਪਦੇ ਨੇ, ਜਪਾਉਂਦੇ ਨੇ। ਇੰਜ ਕਹਿ ਲਓ ਆਮ ਮਨੁੱਖਾਂ ਦੀ ਤੇ ਬੰਦਗੀ ਵੀ ਖੇਡ ਹੈ, ਗੁਰੂ ਨਾਨਕ ਦੀ ਖੇਡ ਵੀ ਬੰਦਗੀ ਸੀ। ਬਸ ਇਤਨੀ ਗੱਲ ਹੈ। ਆਮ ਬੰਦਿਆਂ ਦੀ ਜਿਹੜੀ ਇਹ ਬੰਦਗੀ ਹੈ ਨਾ, ਖੇਡ ਹੈ। ਮੈਂ ਘੁੰਮ ਫਿਰ ਕੇ ਬਾਹਰ ਦੇ ਮੁਲਕਾਂ 'ਚ ਜੋ ਦੇਖਿਆ ਉਹ ਸਿਰਫ ਇੱਕ ਸਮਾਜਿਕ ਇਕੱਠ ਮੈਂ ਦੇਖਿਆ ਬਹੁਤ ਸਾਰੀ ਥਾਵਾਂ ਤੇ। ਇੱਥੋਂ ਬਾਰੇ ਤੁਸੀਂ ਨਿਰਣਾ ਆਪ ਕਰਨਾ, ਲੇਕਿਨ ਮੈਂ ਜੋ ਘੁੰਮ ਫਿਰ ਕੇ ਦੇਖਿਆ ਇੱਕ ਸਮਾਜਿਕ ਇਕੱਠ, ਬੰਦਿਆਂ ਦਾ ਆਪਸ ਵਿੱਚ ਮੇਲ ਜੋਲ, ਗੁਰੂ ਨਾਲ ਮੇਲ ਹੁੰਦਾ ਹੈ ਕਿ ਨਹੀਂ, ਪਰਮਾਤਮਾ ਨਾਲ ਮੇਲ ਹੁੰਦਾ ਹੈ ਕਿ ਨਹੀਂ, ਕੋਈ ਗੱਲ ਹੀ ਨਹੀਂ। ਬੰਦੇ ਦਾ ਬੰਦੇ ਨਾਲ ਮੇਲ ਹੋ ਜਾਏ ਔਰ ਖੁਸ਼ੀ ਬਹੁਤ ਬੰਦੇ ਦਾ ਬੰਦੇ ਨਾਲ ਮੇਲ ਹੋ ਗਿਆ। ਕੋਈ ਇਸ ਗੱਲ ਦੀ ਚਿੰਤਾ ਨਹੀਂ ਗੁਰੂ ਨਾਲ ਮੇਲ ਹੋਇਆ ਹੈ ਕਿ ਨਹੀਂ, ਅਕਾਲ ਪੁਰਖ ਨਾਲ ਮੇਲ ਹੋਇਆ ਹੈ ਕਿ ਨਹੀਂ, ਕੋਈ ਉਹਦੀ ਗੱਲ ਸੁਣੀ ਹੈ ਕਿ ਨਹੀਂ, ਕੋਈ ਉਹਦੇ ਬੋਲ ਰਸਨਾ ਚੋਂ ਨਿਕਲੇ ਨੇ ਕਿ ਨਹੀਂ, ਕੋਈ ਸੁਰਤ ਉਹਦੇ ਨੇੜੇ ਗਈ ਹੈ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਸੋਚਣੀ ਨਹੀਂ। ਬੰਦੇ ਦੇ ਨੇੜੇ ਚਲੇ ਗਏ ਕਿ ਨਹੀਂ ਔਰ ਬੰਦੇ ਨਾਲ ਸੰਬੰਧ ਜੁੜਿਆ ਹੈ ਕਿ ਨਹੀਂ, ਇਹ ਤੇ ਸਮਾਜਿਕ ਇਕੱਠ ਹੋ ਗਿਆ, ਧਾਰਮਿਕ ਇਕੱਠ ਤੇ ਨਹੀਂ ਹੈ ਫਿਰ, ਇਹ ਤੇ ਸਮਾਜਿਕ ਇਕੱਠ।
ਤੋ ਆਮ ਬੰਦਿਆਂ ਦੀ ਤੇ ਬੰਦਗੀ ਵੀ ਖੇਡ ਹੈ ਔਰ ਕੁਛ ਨਹੀਂ। ਭਗਤ ਕਬੀਰ ਕਹਿੰਦੇ ਨੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਕਈਆਂ ਨੇ ਬੰਦਗੀ ਨੂੰ ਖਿਡੌਣਾ ਹੀ ਸਮਝਿਆ ਔਰ ਕੁਛ ਨਹੀਂ। ਪਰ ਗੁਰੂ ਨਾਨਕ ਦੀ ਖੇਡ ਵੀ ਬੰਦਗੀ ਹੈ। ਜੇ ਬੱਚਿਆਂ ਨਾਲ ਖੇਡਦੇ ਵੀ ਨੇ ਤੇ ਬੰਦਗੀ ਹੈ, ਧਿਆਨ ਰੱਬ ਨਾਲ, ਧਿਆਨ ਨਿਰੰਕਾਰ ਨਾਲ। ਖੇਡਦੇ ਬੱਚਿਆਂ ਨਾਲ ਪਏ ਨੇ, ਜੁੜ ਜਾਂਦੇ ਰੱਬ ਨਾਲ, ਬੱਚਿਆਂ ਨੂੰ ਵੀ ਜੋੜ ਦਿੰਦੇ ਨੇ। ਖੇਡ ਵੀ ਬੰਦਗੀ ਹੈ, ਬੱਚਿਆਂ ਨਾਲ ਖੇਲਣਾ ਵੀ ਬੰਦਗੀ ਹੈ। ਤੇ ਖਿਮਾ ਕਰਨੀ, ਆਮ ਬੰਦਿਆਂ ਦੀ ਤੇ ਬੰਦਗੀ ਵੀ ਖੇਡ ਹੈ ਔਰ ਕੁਛ ਨਹੀਂ ਹੈ, ਤਮਾਸ਼ਾ ਹੈ ਔਰ ਕੁਛ ਨਹੀਂ, ਖਿਡੌਣਾ ਹੈ, ਖਿਡੌਣਿਆਂ ਦੀ ਖੇਡ ਹੈ ਔਰ ਕੁਛ ਨਹੀਂ ਹੈ। ਤੋ ਇਸ ਤਰ੍ਹਾਂ ਦੇ ਪੁਰਸ਼ ਜਿੱਥੇ ਖੇਡਦੇ ਵੀ ਨੇ, ਜਿਸ ਜਿਸ ਥਾਂ ਤੇ ਖੇਡਦੇ ਵੀ ਨੇ, ਉਹ ਥਾਂ ਵੀ ਤੀਰਥ ਬਣ ਜਾਂਦੇ ਨੇ। ਨਨਕਾਣਾ ਸਾਹਿਬ ਦੇ ਅਸਥਾਨ ਹੈ ਬਾਲ ਲੀਲਾ, ਜਿੱਥੇ ਸਤਿਗੁਰ ਬੱਚਿਆਂ ਨਾਲ ਖੇਡਦੇ ਰਹੇ। ਉਸ ਥਾਂ ਦੇ ਵਿੱਚ ਵੀ ਇਤਨੀ ਕਸ਼ਿਸ਼ ਹੈ, ਦਾਸ ਦੋ ਤਿੰਨ ਦਫਾ ਜੋ ਉੱਥੇ ਹਾਜ਼ਰੀ ਭਰੀ ਹੈ, ਉਸ ਜਗ੍ਹਾ ਵਿੱਚ ਅੱਜ ਵੀ ਕਸ਼ਿਸ਼ ਹੈ। ਹੈ ਤੇ ਬਾਲ ਲੀਲਾ ਬੱਚਿਆਂ ਨਾਲ ਸਤਿਗੁਰ ਖੇਡਦੇ ਹੀ ਰਹੇ ਨੇ, ਪਰ ਖੇਡ ਬੰਦਗੀ ਸੀ, ਖੇਡ ਇਬਾਦਤ ਸੀ, ਖੇਡ ਰੱਬ ਨਾਲ ਜੁੜਨ ਦੀ ਸੀ। ਉਸ ਬਾਲ ਲੀਲਾ ਸਥਾਨ ਵਿੱਚ ਅੱਜ ਵੀ ਕਸ਼ਿਸ਼ ਤੀਰਥ ਹੈ, ਅੱਜ ਵੀ ਰੱਬ ਦੀ ਤਰਫ ਸੁਰਤ ਖਿੱਚਦੀ ਹੈ। ਅੱਜ ਵੀ ਮਨੁੱਖ ਦੀ ਸੁਰਤ ਨੂੰ ਉਹ ਬਾਲ ਲੀਲਾ ਅਸਥਾਨ ਕਿਸੇ ਪਵਿੱਤਰਤਾ ਦੇ ਕੇਂਦਰ ਦੇ ਚ ਲੈ ਜਾਂਦਾ ਹੈ। ਤੋ ਮੈਂ ਅਰਜ਼ ਕਰਾਂ, ਹਿੰਦੂਆਂ ਦੇ ਜੇ ਮੰਦਰ ਗਿਣੀਏ ਤੇ ਲੱਖਾਂ ਤੋਂ ਵੀ ਅਗਾਂਹ ਨੇ। ਹਰ ਸ਼ਹਿਰ ਵਿੱਚ 100, 150, 200 ਮੰਦਰ ਨੇ, ਲੇਕਿਨ ਤੀਰਥ ਕੁੱਲ 68 ਨੇ। ਤੀਰਥ ਤੋਂ ਮੁਰਾਦ ਜਿਸ ਥਾਂ ਤੇ ਇਤਨਾ ਗਾਵਿਆ ਗਿਆ, ਜਿਸ ਥਾਂ ਤੇ ਪ੍ਰਭੂ ਦੀ ਇਤਨੀ ਚਰਚਾ ਕੀਤੀ ਗਈ ਹੈ, ਜਿਸ ਥਾਂ ਤੇ ਬੈਠ ਕੇ ਇਤਨੀ ਪ੍ਰਮਾਤਮਾ ਦੀ ਵਿਚਾਰ ਕੀਤੀ ਗਈ ਹੈ ਕਿ ਉਸ ਥਾਂ ਦੇ ਉੱਤੇ ਹੁਣ ਸਿਵਾਏ ਪ੍ਰਮਾਤਮਾ ਦੀਆਂ ਤਰੰਗਾਂ ਤੋਂ ਹੋਰ ਕੁਝ ਵੀ ਨਹੀਂ, ਉਹਦੇ ਗੀਤਾਂ ਤੋਂ ਹੋਰ ਕੁਝ ਵੀ ਨਹੀਂ। ਤੇ ਹੁਣ ਨਾਸਤਿਕ ਤੋਂ ਨਾਸਤਿਕ ਵੀ ਉੱਥੇ ਆ ਜਾਏ, ਕਠੋਰ ਤੋਂ ਕਠੋਰ ਵੀ ਉੱਥੇ ਆ ਜਾਏ, ਉਹਦੇ ਮਨ ਦੇ ਵਿੱਚ ਵੀ ਕੋਈ ਪ੍ਰਭੂ ਮਿਲਣ ਦੀ ਤਾਂਘ ਪੈਦਾ ਹੋਵੇ, ਤੜਪ ਪੈਦਾ ਹੋਵੇ। ਇਸ ਤਰ੍ਹਾਂ ਦੇ ਅਸਥਾਨ ਨੂੰ ਕਹਿੰਦੇ ਨੇ ਤੀਰਥ। ਸਾਹਿਬ ਕਹਿੰਦੇ ਜਿਸ ਘਰ ਦੇ ਵਿੱਚ ਕਰਤੇ ਪੁਰਖ ਦੀ ਕੀਰਤੀ ਗਾਇਨ ਕੀਤੀ ਜਾ ਰਹੀ ਹੋਵੇ, ਜਿੱਥੇ ਉਸ ਦੇ ਗੁਣਾਂ ਦੀ ਵਿਚਾਰ ਹੋ ਰਹੀ ਹੋਵੇ, ਐ ਬੰਦੇ ਤੂੰ ਉੱਥੇ ਸੋਹਿਲਾ ਗਾ।
ਕਿਉਂਕਿ ਤੈਨੂੰ ਪ੍ਰੇਰਨਾ ਉੱਥੋਂ ਹੀ ਮਿਲੇਗੀ, ਉਸ ਤੋਂ ਬਿਨਾਂ ਪ੍ਰੇਰਨਾ ਨਹੀਂ ਮਿਲ ਸਕਦੀ। ਮਨੁੱਖ ਦਾ ਮਨ ਕਰਤੇ ਪੁਰਖ ਨੇ ਇਸ ਢੰਗ ਦਾ ਬਣਾਇਆ ਕਿ ਹਰ ਗੱਲ ਤੋਂ ਪ੍ਰਭਾਵਿਤ ਹੁੰਦਾ ਹੈ, ਉਸ ਘਰ ਤੋਂ ਵੀ ਲਾਜ਼ਮੀ ਪ੍ਰਭਾਵਿਤ ਹੋਵੇਗਾ ਜਿੱਥੇ ਉਸ ਨਿਰਭਉ ਦਾ ਸੋਹਿਲਾ ਗਾਇਨ ਹੋ ਰਿਹਾ ਹੈ ਔਰ ਉਸ ਨਿਰਭਉ ਦੀ ਵਿਚਾਰ ਹੋ ਰਹੀ ਹੈ। ਸਾਹਿਬ ਕਹਿੰਦੇ ਜਿੱਥੇ ਉਸ ਕਰਤੇ ਪੁਰਖ ਦੀ ਕੀਰਤੀ ਆਖੀ ਜਾ ਰਹੀ ਹੈ ਔਰ ਵਿਚਾਰ ਕੀਤੀ ਜਾ ਰਹੀ ਹੈ, ਤਿਤ ਘਰ ਗਾਓ ਸੋਹਿਲਾ ਸਿਮਰੋ ਸਿਰਜਣਹਾਰੋ। ਉਹ ਸਿਰਜਣਹਾਰ, ਜਗਤ ਦਾ ਪ੍ਰਤਪਾਲਕ ਬਣਾਉਣ ਵਾਲਾ, ਫਿਰ ਤੂੰ ਉਸ ਘਰ ਦੇ ਵਿੱਚ ਉਸ ਦਾ ਸੋਹਿਲਾ ਗਾ, ਖੁਸ਼ੀ ਦੇ ਗੀਤ ਗਾ, ਉਹਦਾ ਸਿਮਰਨ ਕਰ। ਸੋਹਿਲੇ ਦੇ ਰਾਹੀਂ, ਗੀਤ ਦੇ ਰਾਹੀਂ, ਸੰਗੀਤ ਦੇ ਰਾਹੀਂ ਤੂੰ ਉਹਦੇ ਨਾਲ ਸੰਬੰਧ ਜੋੜ। ਤੇ ਮੈਂ ਕੱਲ ਅਰਜ਼ ਕੀਤੀ ਸੀ, ਸੰਬੰਧ ਸਿਮਰਨ ਦੇ ਹੀ ਨੇ। ਸਿਮਰੋ ਸਿਰਜਣਹਾਰੋ, ਸੰਬੰਧ ਖੂਨ ਦੇ ਨਹੀਂ, ਸੰਬੰਧ ਸਿਮਰਨ ਦੇ ਨੇ, ਯਾਦ ਨੇ। ਕੋਈ ਕਿਸ ਨੂੰ ਕਿਤਨਾ ਕੁ ਯਾਦ ਕਰਦਾ, ਯਾਦ ਨਾਲ ਸੰਬੰਧ ਜੁੜਿਆ ਰਹਿੰਦਾ। ਯਾਦ ਨਹੀਂ ਕਰਦਾ, ਸੰਬੰਧ ਟੁੱਟ ਜਾਂਦਾ। ਯਾਦ ਚੋਂ ਨਿਕਲ ਗਿਆ, ਭੁੱਲ ਗਿਆ, ਸੰਬੰਧ ਤੇ ਟੁੱਟ ਗਿਆ, ਗੱਲ ਖਤਮ। ਥੋੜੀ ਥੋੜੀ ਯਾਦ ਬਾਕੀ ਹੈ, ਸੰਬੰਧ ਹੈ। ਬਹੁਤੀ ਯਾਦ ਹੈ, ਬਹੁਤਾ ਗੂੜਾ ਸੰਬੰਧ ਹੋ ਗਿਆ। ਭੁੱਲਦਾ ਹੀ ਨਹੀਂ, ਹਰ ਵਕਤ ਯਾਦ ਦੇ ਹੈ। ਉੱਠਦਿਆਂ, ਬੈਠਦਿਆਂ, ਸੌਂਦਿਆਂ, ਜਾਗਦਿਆਂ, ਹੁਣ ਉਸੇ ਦੀ ਯਾਦ। ਇਸ ਨੂੰ ਕਹਿੰਦੇ ਨੇ ਗੂੜਾ ਸੰਬੰਧ। ਬਹੁਤ ਗੂੜਾ ਸੰਬੰਧ ਜੁੜ ਗਿਆ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਇੱਕ ਦਮ ਵੀ ਵਿਅਰਥ ਨਾ ਚਲਾ ਜਾਏ। ਦਮ ਦਮ ਦੇ ਚ ਉਸ ਦੀ ਸੰਭਾਲ ਹੈ, ਦਮ ਦਮ ਦੇ ਚ ਉਸ ਦੀ ਯਾਦ ਹੈ। ਤੋ ਯਾਦ ਹੀ ਸੰਬੰਧ ਜੋੜਨ ਦਾ ਵਸੀਲਾ ਹੈ। ਸਾਹਿਬ ਕਹਿੰਦੇ ਜਿਸ ਘਰ ਦੇ ਵਿੱਚ ਕਰਤੇ ਪੁਰਖ ਦੀ ਕੀਰਤੀ ਗਾਇਨ ਹੋ ਰਹੀ ਹੈ, ਉਹਦੇ ਗੁਣਾਂ ਦੀ ਵਿਚਾਰ ਹੋ ਰਹੀ ਹੈ, ਉਸ ਘਰ ਵਿੱਚ ਬੈਠ ਕੇ ਤੂੰ ਸੋਹਿਲਾ ਗਾ, ਗੀਤ ਗਾ। ਔਰ ਸਾਹਿਬ ਕਹਿੰਦੇ ਨੇ ਮੈਂ ਸਦਕੇ ਜਾਨਾ, ਵਾਰਨੇ ਕੁਰਬਾਨ ਜਾਨਾ ਉਸ ਸੋਹਿਲੇ ਤੋਂ, ਉਸ ਘਰ ਤੋਂ, ਜਿਸ ਸੋਹਿਲੇ ਦੇ ਗਾਇਨ ਕਰਨ ਨਾਲ ਸਦੀਵੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ, ਹਕੀਕੀ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਅਗਾਂਹ ਪੰਕਤੀਆਂ। ਨਿਤ ਨਿਤ ਜੀੜੇ ਸਮਾਲੀਅਨ ਦੇਖੇਗਾ ਦੇਵਣਹਾਰ, ਤੇਰੇ ਦਾਨੇ ਕੀਮਤ ਨਾ ਪਵੇ ਤਿਸ ਦਾਤੇ ਕਾਵਣ ਸੁਮਾਰ। ਨਿਤਾ ਪ੍ਰਤੀ ਇਹ ਨਹੀਂ ਕਿ ਸੰਗਰਾਂਦ ਵਾਲੇ ਦਿਨ ਉਸ ਦਾ ਚਿੰਤਨ ਕਰਨਾ, ਇਤਵਾਰ ਵਾਲੇ ਦਿਨ ਉਸ ਦਾ ਚਿੰਤਨ ਕਰਨਾ। ਨਿਤ ਨਿਤ ਦੀ ਪ੍ਰੇਰਨਾ ਦਿੱਤੀ ਹੈ। ਰੋਜ਼ ਅੰਨ ਰੋਜ਼ ਚਾਹੀਦਾ ਹੈ, ਪਾਣੀ ਰੋਜ਼ ਚਾਹੀਦਾ ਹੈ, ਭੋਜਨ ਰੋਜ਼ ਚਾਹੀਦਾ ਹੈ, ਈਸ਼ਵਰ ਦੀ ਸੰਭਾਲ ਵੀ ਰੋਜ਼ ਚਾਹੀਦੀ ਹੈ। ਰੂਹਾਨੀ ਗਿਜ਼ਾ ਹੈ, ਰੂਹ ਦਾ ਭੋਜਨ ਹੈ।
ਸਰੀਰ ਨੂੰ ਕੁਝ ਦਿਨ ਲਗਾਤਾਰ ਭੋਜਨ ਨਾ ਦਈਏ, ਕੁਮਲਾ ਜਾਂਦਾ ਸਰੀਰ, ਮੁਰਝਾ ਜਾਂਦਾ। ਔਰ ਜੇ ਬਿਲਕੁਲ ਨਾ ਦਈਏ ਤੇ ਮਰ ਵੀ ਸਕਦਾ, ਖਤਮ ਵੀ ਹੋ ਸਕਦਾ। ਰੂਹਾਨੀ ਮੌਤ ਵੀ ਕਈਆਂ ਦੀ ਹੋ ਜਾਂਦੀ ਹੈ ਜੋ ਭੁੱਲ ਜਾਂਦੇ ਨੇ, ਬਿਲਕੁਲ ਭੁੱਲ ਜਾਂਦੇ ਨੇ, ਜਿਸ ਨੂੰ ਸਤਿਗੁਰ ਕਹਿੰਦੇ ਨੇ ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰੰ ਗੋਬਿੰਦੇ ਜੀਵਣੰ ਹਰ ਨਾਮ ਧਿਆਵਣੇ। ਤੋ ਸਾਹਿਬ ਕਹਿੰਦੇ ਨੇ ਤੂੰ ਨਿਤਾ ਪ੍ਰਤੀ ਉਸ ਦੀ ਸੰਭਾਲ ਕਰ, ਸੰਭਾਲ ਤੋਂ ਮੁਰਾਦ ਉਸ ਦਾ ਚਿੰਤਨ ਕਰ, ਉਹਨੂੰ ਯਾਦ ਕਰ, ਜੋ ਸਦੀਵੀ ਦੇਖਦਾ ਹੈ ਔਰ ਦੇਣਹਾਰ ਹੈ, ਜੋ ਮੰਗਣਾ ਲੈਣਾ ਨਹੀਂ ਜਾਣਦਾ, ਦੇਣਾ ਜਾਣਦਾ ਹੈ। ਦੇਖੇਗਾ ਦੇਵਣਹਾਰ। ਤੇਰੀ ਸੰਭਾਲ ਨੂੰ, ਤੇਰੇ ਚਿੰਤਨ ਨੂੰ ਉਸ ਪ੍ਰਭੂ ਨੇ ਵੇਖਣਾ, ਉਹ ਵੇਖ ਰਿਹਾ, ਉਹ ਦਾਤਾਂ ਦੇ ਰਿਹਾ ਔਰ ਉਸ ਤੋਂ ਹਮੇਸ਼ਾ ਹੀ ਦੇਣਾ ਹੀ ਪ੍ਰਗਟ ਹੁੰਦਾ। ਇਸ ਵਾਸਤੇ ਪਰਿਪੂਰਨ ਪ੍ਰਮਾਤਮਾ ਨੂੰ ਦਾਤਾ ਆਖਿਆ। ਵੱਡਾ ਦਾਤਾ ਤਿਲ ਨਾ ਤਮਾਏ, ਪਹਾੜ ਜਿਤਨਾ ਦੇ ਕੇ ਜੋ ਤਿਲ ਜਿਤਨੀ ਵੀ ਮੰਗ ਨਹੀਂ ਰੱਖਦਾ। ਤਿਲ ਜਿਤਨਾ ਦੇ ਕੇ ਅਕਸਰ ਮਨੁੱਖ ਪਹਾੜ ਜਿਤਨੀ ਮੰਗ ਰੱਖਦਾ, ਪਹਾੜ ਜਿਤਨਾ ਦੇ ਕੇ ਤਿਲ ਜਿਤਨੀ ਵੀ ਮੰਗ ਨਹੀਂ। ਤੇਰੇ ਦਾਨੇ ਕੀਮਤ ਨਾ ਪਵੇ, ਤਿਸ ਦਾਤੇ ਕੌਣ ਸੁਮਾਰ। ਸਾਹਿਬ ਕਹਿੰਦੇ ਨੇ ਹੇ ਪਰਿਪੂਰਨ ਪਰਮਾਤਮਾ, ਤੇਰੇ ਦਿੱਤੇ ਹੋਏ ਦਾਨ ਦੀ ਕੋਈ ਕੀਮਤ ਹੈ? ਇਹਨਾਂ ਉਂਗਲੀਆਂ ਦੀ ਕੋਈ ਕੀਮਤ ਹੈ? ਹੱਥਾਂ ਦੀ ਕੋਈ ਕੀਮਤ ਹੈ? ਹਾਂ, ਕਿਧਰੇ ਬਾਂਹ ਨਾ ਰਵੇ, ਈਸ਼ਵਰ ਨਾ ਕਰੇ, ਤਾਂ ਫਿਰ ਪਲਾਸਟਿਕ ਦੀ ਜਾਂ ਲੱਕੜ ਦੀ ਜਦ ਬਾਂਹ ਲਵਾਣੀ ਪੈਂਦੀ ਉਹਦੀ ਤੇ ਕੀਮਤ ਹੈ। ਪੱਥਰ ਦੀਆਂ ਅੱਖਾਂ ਲਵਾਣੀਆਂ ਪੈ ਜਾਂਦੀਆਂ ਨੇ, ਉਹਦੀ ਤੇ ਕੀਮਤ ਹੈ। ਲੱਕੜ ਦੀ ਟੰਗ ਲਵਾਣੀ ਪੈ ਜਾਂਦੀ ਹੈ, ਉਹਦੀ ਤੇ ਕੀਮਤ ਹੈ। ਪਰ ਹੇ ਪ੍ਰਭੂ, ਇਹ ਜੋ ਤੂੰ ਲੱਤਾਂ ਦਿੱਤੀਆਂ ਨੇ, ਇਹ ਜੋ ਤੂੰ ਪੈਰ ਦਿੱਤੇ ਨੇ, ਇਹਦੀ ਕੋਈ ਕੀਮਤ ਥੋੜ੍ਹੀ ਹੈ, ਇਹਦਾ ਕੋਈ ਮੁੱਲ ਥੋੜ੍ਹੀ ਹੈ। ਇਹ ਜਿਹੜੀ ਤੂੰ ਰਸਨਾ ਦਿੱਤੀ, ਇਹਦਾ ਕੋਈ ਮੁੱਲ ਹੈ? ਇਹ ਜਿਹੜਾ ਤੂੰ ਜੀਵਨ ਦਿੱਤਾ ਹੈ, ਇਹਦਾ ਕੋਈ ਮੁੱਲ ਹੈ? ਇਸੇ ਨੂੰ ਕਿਹਾ ਹੈ ਅਮੁੱਲ ਗੁਣ ਅਮੁੱਲ ਵਾਪਾਰ। ਉਸ ਪਰਿਪੂਰਨ ਪਰਮਾਤਮਾ ਦੇ ਗੁਣ, ਉਸ ਦੀ ਦੇਣ ਅਮੁੱਲ ਹੈ, ਕੀਮਤ ਨਹੀਂ ਪਾਈ ਜਾ ਸਕਦੀ। ਘਰ ਦੇ ਵਿੱਚ ਬਿਜਲੀ ਜਲਦੀ ਹੈ, ਮਹੀਨੇ ਬਾਅਦ ਬਿੱਲ ਦਿੰਦੇ ਹਾਂ, ਸਦੀਆਂ ਤੋਂ ਸੂਰਜ ਰੋਸ਼ਨੀ ਦੇ ਰਿਹਾ ਹੈ, ਦਾਨ ਵਿੱਚ ਦਾਤ ਹੈ, ਉਸ ਤੋਂ ਮਿਲ ਰਹੀ ਹੈ ਦਾਤ। ਸਾਹਿਬ ਕਹਿੰਦੇ ਨੇ ਤੇਰੀ ਜਿਹੜੀ ਦਾਤ ਹੈ ਉਹਦੀ ਕੀ ਕੀਮਤ ਪਾਈ ਹੈ? ਭਾਵ ਕੋਈ ਮੁੱਲ ਨਹੀਂ ਹੈ, ਅਥਾਹ ਦਾਤ ਹੈ, ਅਨੰਤ ਦਾਤ ਹੈ।
ਔਰ ਜਦ ਤੇਰੀ ਦਾਤ ਦੀ ਕੀਮਤ ਨਹੀਂ ਪੈਂਦੀ ਤਾਂ ਉਸ ਦਾਤੇ ਦਾ ਸ਼ੁਮਾਰ ਕਿਸ ਤਰ੍ਹਾਂ ਕਰੀਏ? ਤੇਰੀ ਦਾਤਾਂ ਦਾ ਹੀ ਜੋ ਹੈ ਸ਼ੁਮਾਰ ਨਹੀਂ, ਤੇਰੀ ਦਾਤ ਦੀ ਹੀ ਗਿਣਤੀ ਨਹੀਂ, ਤੇ ਉਸ ਦਾਤੇ ਦਾ ਅੰਦਾਜ਼ਾ ਕਿੰਨਾ ਕੁ ਲਾਈਏ ਕਿ ਕਿਤਨਾ ਕੁ ਵੱਡਾ ਹੈ, ਜਿਹਦੀ ਦਾਤ ਹੀ ਨਹੀਂ ਗਿਣੀ ਜਾ ਸਕਦੀ, ਜਿਹਦੀ ਦਾਤ ਹੀ ਨਾਪ ਤੋਲ ਦੇ ਚ ਨਹੀਂ ਆਉਂਦੀ। ਇਤਨੀ ਮਹਾਨ, ਇਤਨੀ ਅਨੰਤ ਜਿਹੜੀ ਉਸਨੇ ਜੀਵਾਂ ਨੂੰ ਦੇ ਰੱਖੀ ਹੈ, ਜਿਹੜੀ ਉਸਨੇ ਖੰਡਾਂ ਤੇ ਬ੍ਰਹਮੰਡਾਂ ਨੂੰ ਦੇ ਰੱਖੀ ਹੈ, ਜਿਹੜੀ ਉਸਨੇ ਸੂਖਸ਼ਮ ਤੇ ਅਸਥੂਲ ਜੀਵਾਂ ਨੂੰ ਦੇ ਰੱਖੀ ਹੈ, ਇਤਨੀ ਵੱਡੀ ਦਾਤ ਜੋ ਗਿਣਤੀ 'ਚ ਨਹੀਂ, ਦਾਤਾ ਕਿਸ ਤਰ੍ਹਾਂ ਗਿਣੀਏ? ਉਸ ਮਹਾਨ ਦਾਨੇ ਨੂੰ ਕਿਸ ਤਰ੍ਹਾਂ ਗਿਣੀਏ? ਉਹਦਾ ਸ਼ੁਮਾਰ ਜੋ ਹੈ ਕਿਸ ਤਰ੍ਹਾਂ ਕਰੀਏ?